ਹੁਣ ਚਲੋ ਇੱਥੇ ਤੁਹਾਡਾ ਸੇਵਾ ਕਰਨ ਦਾ ਮੌਕਾ ਮਿਲਿਆ। ਆਪਣੇ ਜ਼ਿਲ੍ਹੇ ਵਾਸਤੇ ਇੱਕ ਤੜਪ ਹੁੰਦੀ ਹੈ ਵੀ ਆਪਣੇ ਜ਼ਿਲ੍ਹੇ ਨੂੰ ਵਧੀਆ ਇੱਕ ਬਣਾਈਏ, ਚਾਹੇ ਉਹ ਕਿਸੇ ਵੀ ਖੇਤਰ 'ਚ ਹੋਵੇ। ਸਾਨੂੰ ਪਤਾ ਵੇ ਕਿ ਆਪਾਂ ਕਿਸ ਤਰ੍ਹਾਂ ਜਿਹੜਾ ਵਾ ਇਸ ਜੋ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਵਾ, ਉਹਨੂੰ ਆਪਾਂ ਇੰਪਲੀਮੈਂਟ ਕਿਵੇਂ ਕਰਨਾ ਵਾ। ਸਾਡੇ ਏਡੀ ਸਾਹਿਬ, ਕਿਉਂਕਿ ਮੈਨੂੰ ਇਹ ਆਪਣੇ ਆਪ 'ਚ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਇਹਨਾਂ ਦੇ ਨਾਲ ਜਿਹੜੇ ਪਿਛਲੇ 10-15 ਦਿਨ ਇਹਨਾਂ ਦੇ ਨਾਲ ਬਤੀਤ ਕਰ ਰਿਹਾ, ਕਿਉਂਕਿ ਅਸੀਂ ਸਵੇਰੇ 8 ਵਜੇ ਨਿਕਲਦੇ ਹਾਂ ਤੇ 10-11 ਵਜੇ ਤੱਕ ਦੋ ਤਿੰਨ ਪਿੰਡ ਕਵਰ ਕਰਕੇ ਆਪਣੇ ਦਫ਼ਤਰ ਦਾ ਕੰਮ ਜਿਹੜਾ ਵਾ ਉਹ ਨਿਬੇੜ ਲਈਦਾ ਜਾ ਕੇ, ਕਿਉਂਕਿ ਉਹ ਲੋਕਲ ਹੋਣ ਕਰਕੇ ਆਪਾਂ ਸਾਰਾ ਕੰਮ ਕਰ ਰਹੇ ਹਾਂ। ਜੇ ਬਾਹਰੋਂ ਕੋਈ ਆਉਂਦਾ ਹੋਵੇ ਤਾਂ ਫਿਰ ਥੋੜ੍ਹਾ ਜਿਹਾ ਹੁੰਦਾ ਵਾ ਕਿ ਚਲੋ ਯਾਰ ਅਗਾਂਹ ਪਿਛਾਂਹ ਹੋ ਜਾਂਗੇ, ਪਰ ਇਹਨਾਂ ਨੇ ਇਹ ਗੱਲ ਦ੍ਰਿੜ ਕਰਕੇ ਮੈਨੂੰ ਕਹਿ ਤੀ ਵੀ ਆਪਾਂ ਇਸ ਵਾਰੀ ਜ਼ਿਲ੍ਹੇ ਗੁਰਦਾਸਪੁਰ ਨੂੰ ਆਪਾਂ ਜ਼ੀਰੋ ਬਰਨਿੰਗ ਕਰਨਾ। ਜਿਸ ਤਰ੍ਹਾਂ ਨੂੰ ਚੱਲਦਾ ਪਿਆ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ 459 ਏਕੜ ਜਿਹੜੀ ਸਾਡੀ 1509 ਜਿਹੜੀ ਉਹ ਹਾਰਵੈਸਟ ਕਰਕੇ ਮੰਡੀ 'ਚ ਵਿਕ ਗਈ ਆ, ਤੇ ਅਜੇ ਤੱਕ ਸਾਡਾ ਜਿਹੜਾ ਬਿਲਕੁਲ ਬੇਲਿੰਗ ਹੋ ਕੇ ਸਾਰਾ ਜਿਹੜਾ ਵਾ ਉਹ ਵਧੀਆ ਤਰੀਕੇ ਨਾਲ ਚੱਲ ਰਿਹਾ ਵਾ। ਕਿਉਂਕਿ ਜੇ
ਤੋਂ ਮੇਰਾ ਬੇਟਾ ਡਾਕਟਰ ਵੀ ਹੈ। ਫੇਫੜਿਆਂ ਦੀਆਂ ਬੜੀਆਂ ਭਿਆਨਕ ਬਿਮਾਰੀਆਂ, ਜੇ ਤੁਸੀਂ ਅੱਗ ਲਾ ਕੇ ਰੁਪਈਆ ਖੱਟ ਵੀ ਲਓਗੇ ਕਿ ਬੱਚਾ ਦਾਖਲ ਹੋ ਗਿਆ, ਲੱਖ 2 ਲੱਖ ਰੁਪਏ ਉੱਥੇ ਲਾ ਦਿੱਤਾ, ਫਿਰ ਫਾਇਦਾ ਕੀ ਹੋਇਆ? ਕੋਈ ਫਾਇਦਾ ਨਹੀਂ। ਗੱਲ ਸਮਝਣ ਵਾਲੀ ਗੱਲ ਇਹ ਹੈ ਕਿ ਅੱਜ ਕੱਲ੍ਹ ਬੱਚੇ ਤੁਸੀਂ ਦੇਖੋ ਕਿ ਜਿਸ ਤਰ੍ਹਾਂ ਮਾੜਾ ਜਿਹੀ ਹਵਾ ਬਦਲੇ ਜਾਂ ਮੌਸਮ ਬਦਲੇ, ਨਾਲ ਹੀ ਕੋਈ ਉਹਨਾਂ ਨੂੰ ਬੁਖਾਰ ਹੋ ਜਾਂਦਾ, ਖਾਂਸੀ ਲੱਗ ਜਾਂਦੀ, ਜ਼ੁਕਾਮ ਲੱਗ ਜਾਂਦਾ, ਨਹੀਂ ਤੇ ਹੋਰ ਕੋਈ ਜਿਹੜੀਆਂ ਫੇਫੜੇ ਦੀਆਂ ਬਿਮਾਰੀਆਂ ਲੱਗ ਜਾਂਦੀਆਂ, ਬਲਗਮ ਆਉਣੀ ਸ਼ੁਰੂ ਹੋ ਗਈ। ਬੜੇ ਕਾਰਨ ਨੇ, ਬਟ ਉਹਦਾ ਇੱਕ ਕਾਰਨ ਹੈ ਕਿ ਜਿਹੜੀ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਹਾਂ, ਉਹ ਕੁਝ ਦਿਨਾਂ 'ਚ ਹੀ ਹੁੰਦਾ। ਕੁਝ ਦਿਨਾਂ ਦੇ ਵਿੱਚ ਜਦੋਂ ਅਸੀਂ ਲਾਉਂਦੇ ਹਾਂ, ਸਭ ਤੋਂ ਪਹਿਲਾਂ ਤੇ ਜਿਹੜਾ ਸਾਡਾ ਕੋਈ ਲੰਘਦਾ, ਬੱਚੇ ਸਕੂਲ ਪੜ੍ਹਨ ਜਾਂਦੇ ਆ, ਤੁਹਾਡੇ ਵੀ ਸਾਡੇ ਵੀ ਜੋ ਨਿਕਲਦੇ ਆ, ਤੇ ਉਹਨਾਂ ਦੇ ਫੇਫੜਿਆਂ ਤੇ ਸਭ ਤੋਂ ਪਹਿਲਾਂ ਅਸਰ ਕਰਦੀ। ਇਸ ਕਰਕੇ ਹੁਣ ਜਿਹੜੀ ਜ਼ਰੂਰੀ ਚੀਜ਼ ਹੈ, ਤੁਸੀਂ ਦੇਖਿਆ ਇੱਕ ਬੜੀ ਹੀ ਮਤਲਬ ਮੈਂ ਕਹਾਂਗਾ ਕਿ ਆਪਣੇ ਗੁਰਦਾਸਪੁਰ ਜ਼ਿਲ੍ਹੇ ਲਈ ਤੇ 350 ਤੋਂ ਵੱਧ ਪਿੰਡਾਂ 'ਤੇ ਹੜ੍ਹ ਦੀ ਮਾਰ ਪਈ ਹੈ, ਹਨਾ। ਸਾਡੇ ਕਿਸਾਨ ਵੀਰਾਂ ਦੀਆਂ ਫਸਲਾਂ ਗਈਆਂ, ਲੋਕਾਂ ਦੇ ਘਰ ਗਏ, ਹੋਰ ਜਿਹੜੀ ਘਰ ਦੀਆਂ ਜ਼ਰੂਰੀ ਚੀਜ਼ਾਂ ਸੀਗੀਆਂ ਸਾਰੀਆਂ ਖਰਾਬ ਹੋਈਆਂ। ਇਹ ਕਿਉਂ ਹੈ? ਵਾਤਾਵਰਨ 'ਚ ਤਬਦੀਲੀ, ਹਨਾ। ਪਹਾੜਾਂ ਦੇ ਪਹਾੜ ਡਿੱਗੇ, ਤੁਸੀਂ ਵੇਖਿਆ ਸਾਰਿਆਂ ਨੇ, YouTube ਤੇ ਸਾਰੇ ਚਲਾਉਂਦੇ ਹੋ ਜਾਂ Facebook ਸਾਰੇ ਵੇਖਦੇ ਹੋ। ਹੁਣ ਜਿਹੜੀ ਮੁੱਢਲੀ ਜ਼ਿੰਮੇਵਾਰੀ ਹੈ ਵਾਤਾਵਰਨ ਨੂੰ ਬਚਾਉਣ ਦੀ ਸਾਡੀ ਹੈ, ਬਾਕੀ ਗੱਲਾਂ ਤੇ ਬਾਅਦ ਦੀਆਂ। ਅਸੀਂ ਪਰਾਲੀ ਨੂੰ ਅੱਗ ਨਹੀਂ ਲਾਣੀ। ਦੂਸਰੀ ਮੈਂ ਗੱਲ ਦੱਸਾਂ ਕਿ ਜਿੱਦਾਂ ਬਾਕੀ ਜਿਹੜੀਆਂ ਕਹਿੰਦੇ ਕਿ ਸਾਇੰਸਦਾਨਾਂ ਦੀ ਬਰੀਕੀ ਦੀਆਂ ਗੱਲਾਂ ਮਹਿਕਮੇ ਸੀਈਓ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤੀਆਂ, ਹਨਾ। ਸਾਡੇ ਹਮੇਸ਼ਾ ਵਹਿਮ 'ਚ।
ਹਰਪੁਰੇ ਦੇ ਵਿੱਚ ਸਰਦਾਰ ਏਡੀ ਸਾਹਿਬ ਸਾਡੇ ਪਹੁੰਚੇ ਨੇ, ਹੋਰ ਅਫਸਰ ਵੀ ਸਾਹਿਬਾਨ ਪਹੁੰਚੇ ਨੇ ਤੇ ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ, ਚਲੋ ਸਾਡੇ ਪਿੰਡ ਦਾ ਹਾਲ ਚਾਲ ਪੁੱਛਿਆ ਇਹਨਾਂ ਨੇ। ਜੋ ਵੀ ਸਾਡੇ ਪਿੰਡ ਦੀਆਂ ਮੁਸ਼ਕਲਾਂ ਸੀ, ਉਹ ਅਸੀਂ ਮੁਸ਼ਕਲਾਂ ਆਪਣੇ ਏਡੀ ਸਾਹਿਬ ਨੂੰ ਦੱਸੀਆਂ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣਗੀਆਂ।